ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ 6ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਦੀਪੀ ਜੱਫੀ ਪਾ ਕੇ ਲਾਡ ਲਡਾਉਂਦੀ ਹੋਈ, ਨਾ ਪੁੱਤ, ਹੁਣ ਨਹੀਂ ਤੈਨੂੰ ਝਿੜਕਦੀ ਮੈਂ, ਬਹੁਤ ਪਿਆਰ ਕਰਾਂਗੀ ਤੇਰੀ ਸੁੱਖੀ ਮਾਸੀ ਵਾਂਗ ਹੀ। ਇੰਨਾ ਆਖ ਉਹ ਤਕਦੀਰ ਦਾ ਮੂੰਹ ਚੁੰਮਦੀ ਆ ਤੇ ਤਕਦੀਰ ਵੀ ਉਸ ਨੂੰ ਜੱਫੀ ਪਾ ਲੈਂਦੀ ਆ, ਕਿਉਂਕਿ ਉਹ ਸੁੱਖੀ ਨਾਲ ਨਾਰਾਜ਼ ਸੀ, ਕਿਉਂਕਿ ਉਹ ਇਸ ਨੂੰ ਛੱਡ ਕੇ ਸਹੁਰੇ ਘਰ ਜਾ ਰਹੀ ਸੀ। ਪਰ ਫਿਰ ਵੀ ਸੁੱਖੀ ਨੇ ਉਸ ਨੂੰ ਪਿਆਰ ਕੀਤਾ ਤੇ ਉਸ ਦਾ ਸਿਰ ਵੀ ਆਪਣੇ ਹੱਥੀਂ ਸਵਾਰ ਦਿੱਤਾ। ਹੁਣ ਤਕਦੀਰ ਥੋੜ੍ਹੀ ਬਹੁਤ ਖੁਸ਼ ਸੀ। ਰੋਟੀ ਪਾਣੀ ਖਾ ਕੇ ਉਹ ਵਾਪਸ ਜਾਣ ਲੱਗੇ। ਕੁਲਜੀਤ ਤੇ ਗਰੇਵਾਲ ਸਾਹਿਬ ਨੇ ਬਹੁਤ ਸਾਰੇ ਤੋਹਫੇ ਉਹਨਾਂ ਦੀ ਕਾਰ ਵਿੱਚ ਰਖਵਾ ਦਿੱਤੇ। ਤਕਦੀਰ ਫਿਰ ਇੱਕ ਪਾਸੇ ਨੂੰ ਹੋ ਕੇ ਬੈਠੀ ਸੀ। ਉਹ ਨੰਨ੍ਹੀ ਜਿਹੀ ਜਿੰਦ ਪਤਾ ਨਹੀਂ ਕੀ ਕੀ ਸੋਚ ਰਹੀ ਸੀ। ਗਰੇਵਾਲ ਸਾਹਿਬ ਵੀ ਦੇਣਦਾਰੀਆਂ 'ਚ ਰੁੱਝੇ ਹੋਏ ਸਨ। ਕੁਲਜੀਤ ਵੀ ਸਮਾਨ ਸੰਭਾਲਣ ਲੱਗੀ ਹੋਈ ਸੀ ਆਪਣੀ ਭਰਜਾਈ ਤੇ ਦਰਾਣੀ ਨਾਲ, ਕਿਉਂਕਿ ਉਹਨਾਂ ਨੇ ਵੀ ਅੱਜ ਵਾਪਸੀ ਕਰਨੀ ਸੀ। ਅਗਲੇ ਦਿਨ ਉਹਨਾਂ ਦੀਆਂ ਦੋਵੇਂ ਕੁੜੀਆਂ ਵੀ ਆਪਣੇ ਸਹੁਰੇ ਘਰ ਚਲੀਆਂ ਗਈਆਂ। ਜਦੋਂ ਸਾਰੇ ਰਿਸ਼ਤੇਦਾਰ ਚਲੇ ਗਏ ਤਾਂ ਘਰ ਖਾਲੀ ਜਾਪਣ ਲੱਗਾ। ਦੀਪੀ ਨੇ ਜਦੋਂ ਰਾਤ ਨੂੰ ਰੋਟੀਆਂ ਬਣਾਈਆਂ ਤਾਂ ਤਕਦੀਰ ਵੀ ਉਸਦੇ ਕੋਲ ਆ ਕੇ ਬੈਠ ਗਈ ਤੇ ਕਹਿਣ ਲੱਗੀ, ਦੀਪੀ ਮਾਸੀ, ਹੁਣ ਮੈਂ ਤੇਰੇ ਨਾਲ ਕੰਮ ਕਰਵਾਇਆ ਕਰੂੰਗੀ, ਤੂੰ ਇਕੱਲੀ ਕਿਵੇਂ ਕਰੇਂਗੀ ਸਾਰਾ ਕੰਮ? ਦੀਪੀ ਨੇ ਘੁੱਟ ਕੇ ਉਸ ਨੂੰ ਗਲ ਨਾਲ ਲਗਾ ਲਿਆ ਤੇ ਉਸ ਦੀਆਂ ਅੱਖਾਂ 'ਚ ਹੰਝੂ ਸਨ। ਕੁਲਜੀਤ ਤੇ ਗਰੇਵਾਲ ਸਾਹਿਬ ਨੇ ਵੀ ਉਸ ਦੀ ਗੱਲ ਸੁਣੀ ਤੇ ਹੈਰਾਨ ਹੋਏ ਕਿ ਇੰਨੀ ਛੋਟੀ ਬੱਚੀ ਕਿੰਨੀਆਂ ਸਮਝਦਾਰ ਗੱਲਾਂ ਕਰਦੀ ਆ। ਹੁਣ ਤਕਦੀਰ ਦੀਪੀ ਨਾਲ ਹੀ ਸੌਂਦੀ ਤੇ ਉਸ ਨੂੰ ਪੁੱਛਦੀ ਕਿ ਤੁਸੀਂ ਵੀ ਮੈਨੂੰ ਛੱਡ ਕੇ ਸਹੁਰੇ ਜਾਓਗੇ? ਦੀਪੀ ਉਸ ਨੂੰ ਪਿਆਰ ਨਾਲ ਸਭ ਸਮਝਾਉਂਦੀ ਕਿ ਸਾਰੀਆਂ ਕੁੜੀਆਂ ਨੂੰ ਵੱਡੀਆਂ ਹੋ ਕੇ ਸਹੁਰੇ ਘਰ ਜਾਣਾ ਪੈਂਦਾ ਹੈ। ਤਕਦੀਰ, ਫਿਰ ਤਾਂ ਮਾਸੀ ਜਦੋਂ ਮੈਂ ਵੱਡੀ ਹੋਈ ਮੈਨੂੰ ਵੀ ਸਹੁਰੇ ਘਰ ਜਾਣਾ ਪੈਣਾ। ਦੀਪੀ, ਹਾਂ ਪੁੱਤ, ਤੂੰ ਵੀ ਜਾਵੇਂਗੀ। ਤਕਦੀਰ, ਮਾਸੀ ਮੈਨੂੰ ਵੀ ਨਵੇਂ ਸੂਟ ਤੇ ਕੱਪੜੇ ਮਿਲਣਗੇ? ਦੀਪੀ, ਹਾਂ ਹਾਂ, ਬਹੁਤ ਸਾਰੇ ਕੱਪੜੇ ਮਿਲਣਗੇ ਤੈਨੂੰ, ਟੀਵੀ, ਫਰਿੱਜ, ਬੈੱਡ, ਸੋਫਾ ਤੇ ਤੂੰ ਜੋ ਵੀ ਕਹੇਂਗੀ ਸਭ ਕੁਝ। ਤਕਦੀਰ, ਫਿਰ ਤਾਂ ਮੈਂ ਜ਼ਰੂਰ ਸਹੁਰੇ ਘਰ ਜਾਵਾਂਗੀ ਤੇ ਬਹੁਤ ਸਾਰੇ ਭਾਂਡੇ ਵੀ ਲੈ ਕੇ ਜਾਵਾਂਗੀ, ਚੱਕਲਾ ਬੇਲਣਾ, ਕੌਲੀਆਂ, ਗਲਾਸ। ਉਹ ਭਾਂਡੇ ਗਿਣਵਾਉਣ ਲੱਗੀ। ਦੀਪੀ ਉਸ ਦੀਆਂ ਭੋਲੀਆਂ ਗੱਲਾਂ ਤੇ ਹੱਸਦੀ। ਹੁਣ ਤਕਦੀਰ ਦੀਪੀ ਨਾਲ ਹੀ ਬਹੁਤ ਸਮਾਂ ਗੁਜ਼ਾਰਦੀ। ਜਸਮੇਲ ਤੇ ਬਲਦੇਵ ਨੇ ਕਿਹਾ ਵੀ ਸੀ ਉਸ ਨੂੰ ਆਪਣੇ ਨਾਲ ਲਿਜਾਣ ਨੂੰ, ਪਰ ਤਕਦੀਰ ਨਹੀਂ ਮੰਨੀ, ਉਹ ਰੋਣ ਲੱਗ ਗਈ। ਤਾਂ ਗਰੇਵਾਲ ਸਾਹਿਬ ਨੇ ਕਿਹਾ ਕਿ ਇਹ ਇੱਥੇ ਹੀ ਰਹੇਗੀ, ਮੈਂ ਪੜ੍ਹਾਵਾਂਗਾ ਇਸ ਨੂੰ ਤੇ ਇਸ ਦਾ ਵਿਆਹ ਵੀ ਕਰਾਂਗੇ। ਤਕਦੀਰ ਸਕੂਲ ਜਾਂਦੀ ਤੇ ਜੋ ਵੀ ਸਕੂਲ ਪੜ੍ਹਾਇਆ ਜਾਂਦਾ ਘਰ ਆ ਕੇ ਦੀਪੀ ਕੋਲੋਂ ਪੜ੍ਹਦੀ। ਹੁਣ ਉਹ ਦੂਜੀ ਕਲਾਸ 'ਚ ਹੋ ਗਈ ਸੀ। ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਅੰਗਰੇਜ਼ੀ ਦੀ ਕਿਤਾਬ ਖੋਲ੍ਹਦੀ ਤੇ ਇੱਕੋ ਸਾਹੇ ਸਾਰੀ ਪੜ੍ਹ ਦਿੰਦੀ। ਹਿਸਾਬ ਦੇ ਸਵਾਲ ਆਪਣੀਆਂ ਨਿੱਕੀਆਂ ਨਿੱਕੀਆਂ ਉਂਗਲਾਂ ਤੇ ਗਿਣਦੀ ਹੋਈ ਝੱਟ ਜਵਾਬ ਦਿੰਦੀ। ਫਿਰ ਇੱਕ ਦਿਨ ਦੀਪੀ ਲਈ ਵੀ ਇੱਕ ਰਿਸ਼ਤਾ ਆ ਗਿਆ। ਮੁੰਡਾ ਕਿਸੇ ਸਰਕਾਰੀ ਵਿਭਾਗ 'ਚ ਲੱਗਿਆ ਹੋਇਆ ਸੀ। ਗਰੇਵਾਲ ਸਾਹਿਬ ਨੇ ਆਪਣੇ ਭਰਾ ਨਾਲ ਮੁੰਡਾ ਦੇਖਣ ਗਏ।
ਇੱਕ ਤਾਂ ਸਰਕਾਰੀ ਨੌਕਰੀ, ਦੇਖਣ ਨੂੰ ਵੀ ਮੁੰਡਾ ਹਰ ਪੱਖੋਂ ਦੀਪੀ ਲਈ ਸਹੀ ਬੈਠਦਾ ਸੀ। ਉਹਨਾਂ ਕੁੜੀ ਨੂੰ ਫੋਟੋ ਦੇਖ ਪਸੰਦ ਕਰ ਲਿਆ ਸੀ, ਪਰ ਮੁੰਡਾ ਕਹਿੰਦਾ ਕਿ ਮੈਂ ਪਹਿਲਾਂ ਕੁੜੀ ਨੂੰ ਦੇਖਣਾ। ਗਰੇਵਾਲ ਸਾਹਿਬ ਨੇ ਹਾਂ ਕਰ ਦਿੱਤੀ। ਅਗਲੇ ਹਫ਼ਤੇ ਹੀ ਉਹ ਕੁੜੀ ਨੂੰ ਦੇਖਣ ਗਰੇਵਾਲ ਸਾਹਿਬ ਦੇ ਘਰ ਹੀ ਆ ਗਏ। ਕੁਲਜੀਤ ਨੇ ਸੁੱਖੀ ਤੇ ਸ਼ਿੰਦੇ ਨੂੰ ਵੀ ਬੁਲਾ ਲਿਆ ਸੀ। ਸੁੱਖੀ ਕੋਲ 1 ਸਾਲ ਦਾ ਮੁੰਡਾ ਸੀ, ਪਰ ਦੇਖਣ ਨੂੰ ਅੱਜ ਵੀ ਕੁਆਰੀ ਵਾਂਗ ਹੀ ਜਾਪਦੀ। ਪਰ ਸੁੱਖੀ ਦੇ ਮੂੰਹ ਤੇ ਉਹ ਪਹਿਲਾਂ ਵਾਲੀ ਰੌਣਕ ਨਹੀਂ ਸੀ। ਉਸ ਦਾ ਚੁਲਬੁਲਾਪਨ ਕਿਤੇ ਗਾਇਬ ਹੋ ਗਿਆ ਸੀ। ਦੀਪੀ ਦੀ ਦੇਖ ਦਿਖਾਈ ਵੀ ਹੋ ਗਈ। ਮੁੰਡੇ ਤੇ ਕੁੜੀ ਦੋਵਾਂ ਨੇ ਇੱਕ ਦੂਜੇ ਨੂੰ ਪਸੰਦ ਕਰ ਲਿਆ। ਮੰਗਣੀ ਦਾ ਦਿਨ ਵੀ ਪੱਕਾ ਕਰ ਦਿੱਤਾ ਗਿਆ। ਸੁੱਖੀ ਤੇ ਸ਼ਿੰਦਾ ਜਦੋਂ ਵੀ ਵਾਪਸ ਜਾਣ ਲੱਗੇ ਤਾਂ ਕੁਲਜੀਤ ਨੇ ਸੁੱਖੀ ਨੂੰ ਰੁਕਣ ਲਈ ਕਿਹਾ, ਪਰ ਸ਼ਿੰਦਾ ਨਹੀਂ ਚਾਹੁੰਦਾ ਸੀ ਕਿ ਉਹ ਉੱਥੇ ਰੁਕੇ। ਸੁੱਖੀ ਨੇ ਆਪਣੀ ਮਾਂ ਨੂੰ ਬਹਾਨਾ ਜਿਹਾ ਲਗਾ ਕੇ ਰੁਕਣ ਲਈ ਬੇਸ਼ੱਕ ਮਨਾ ਕਰ ਦਿੱਤਾ, ਪਰ ਕੁਲਜੀਤ ਤਾਂ ਸਿਆਣੀ ਸੀ। ਉਸਨੇ ਧੀ ਦੇ ਅੰਦਰਲੀ ਪੀੜ ਨੂੰ ਸਮਝਿਆ ਤੇ ਸੁੱਖੀ ਨੂੰ ਸ਼ਿੰਦੇ ਦੇ ਨਾਲ ਹੀ ਭੇਜ ਦਿੱਤਾ। ਦੀਪੀ ਦੀ ਮੰਗਣੀ ਦਾ ਦਿਨ ਵੀ ਪੱਕਾ ਕਰ ਦਿੱਤਾ। ਸੁੱਖੀ ਤੇ ਸ਼ਿੰਦਾ ਵੀ ਵਾਪਸ ਜਾਣ ਲੱਗੇ ਤਾਂ ਕੁਲਜੀਤ ਨੇ ਸੁੱਖੀ ਨੂੰ ਰੋਕਣ ਲਈ ਕਿਹਾ, ਪਰ ਸ਼ਿੰਦਾ ਨਹੀਂ ਚਾਹੁੰਦਾ ਸੀ ਕਿ ਉਹ ਉੱਥੇ ਰੁਕੇ। ਸੁੱਖੀ ਨੇ ਆਪਣੀ ਮਾਂ ਨੂੰ ਬਹਾਨਾ ਜਿਹਾ ਲਗਾ ਕੇ ਰੁਕਣ ਲਈ ਬੇਸ਼ੱਕ ਮਨਾ ਕਰ ਦਿੱਤਾ, ਪਰ ਕੁਲਜੀਤ ਸਿਆਣੀ ਸੀ। ਉਸਨੇ ਧੀ ਦੇ ਅੰਦਰਲੀ ਪੀੜ ਨੂੰ ਸਮਝਿਆ ਤੇ ਸੁੱਖੀ ਨੂੰ ਸ਼ਿੰਦੇ ਦੇ ਨਾਲ ਹੀ ਭੇਜ ਦਿੱਤਾ। ਘਰ ਦੇ ਕੰਮਕਾਰ ਤੋਂ ਵਿਹਲੀ ਹੋ ਕੁਲਜੀਤ ਨੇ ਗਰੇਵਾਲ ਸਾਹਿਬ ਕੋਲ ਸੁੱਖੀ ਬਾਰੇ ਚਿੰਤਾ ਪ੍ਰਗਟ ਕੀਤੀ, ਪਰ ਉਹਨਾਂ ਨੇ ਕੁਲਜੀਤ ਦੇ ਮਨ ਦਾ ਵਹਿਮ ਕਰਕੇ ਗੱਲ ਟਾਲ ਦਿੱਤੀ, ਜਦਕਿ ਉਹ ਆਪ ਖੁਦ ਵੀ ਸੁੱਖੀ ਬਾਰੇ ਚਿੰਤਿਤ ਸਨ। ਬੇਸ਼ੱਕ ਸੁੱਖੀ ਹੱਸ ਕੇ ਗੱਲ ਕਰ ਰਹੀ ਸੀ, ਪਰ ਉਹਨਾਂ ਨੇ ਵੀ ਆਪਣੀ ਧੀ ਦਾ ਮੁਰਝਾਇਆ ਚਿਹਰਾ ਪੜ੍ਹ ਲਿਆ ਸੀ ਤੇ ਫਿਰ ਵੀ ਅਣਜਾਣ ਬਣ ਕੇ ਆਪਣੀ ਪਤਨੀ ਕੁਲਜੀਤ ਦੀ ਗੱਲ ਸੁਣ ਕੇ ਉਸ ਨੂੰ ਉਸ ਦਾ ਵਹਿਮ ਦੱਸ ਰਹੇ ਸਨ। ਮਾਂ ਦਾ ਮਨ ਕਿੱਥੇ ਟਿਕਦਾ, ਉਹ ਉਸਲਵੱਟੇ ਲੈਂਦੀ ਰਹੀ। ਥੱਕੇ ਹੋਏ ਹੋਣ ਦੇ ਬਾਵਜੂਦ ਵੀ ਨੀਂਦ ਉਸ ਤੋਂ ਕੋਸਾਂ ਦੂਰ ਸੀ। ਗਰੇਵਾਲ ਸਾਹਿਬ ਵੀ ਪਾਸਾ ਜਿਹਾ ਪਰਤ ਕੇ ਸੋ ਗਏ। ਦਰਅਸਲ ਸੁੱਤੇ ਉਹ ਵੀ ਨਹੀਂ ਸਨ, ਉਹ ਵੀ ਆਪਣੀ ਧੀ ਬਾਰੇ ਹੀ ਸੋਚ ਰਹੇ ਸਨ। ਉਧਰ ਦੂਜੇ ਕਮਰੇ 'ਚ ਦੀਪੀ ਤੇ ਤਕਦੀਰ ਪਈਆਂ ਹੋਈਆਂ ਸਨ। ਤਕਦੀਰ ਦੀਪੀ ਨੂੰ ਨਿੱਕੇ ਨਿੱਕੇ ਸਵਾਲ ਪੁੱਛਦੀ, ਕਹਿੰਦੀ ਕਿ ਆਪਾਂ ਸੁੱਖੀ ਮਾਸੀ ਕੋਲ ਚੱਲ ਕੇ ਰਹੀਏ ਜਾਂ ਸੁੱਖੀ ਦੇ ਮੁੰਡੇ ਪ੍ਰੀਤ ਨੂੰ ਆਪਣੇ ਕੋਲ ਹੀ ਰੱਖ ਦਈਏ, ਫਿਰ ਮੈਂ ਉਸਦੇ ਨਾਲ ਖੇਡਾਂਗੀ। ਦੀਪੀ ਉਸ ਨੂੰ ਸਮਝਾ ਰਹੀ ਸੀ ਤੇ ਉਹ ਨਿੱਕੀ ਬਾਲੜੀ ਦੀਪੀ ਦੀਆਂ ਗੱਲਾਂ ਸੁਣਦੀ ਸੁਣਦੀ ਸੋ ਗਈ। ਸੁੱਖੀ ਤੇ ਸ਼ਿੰਦਾ ਵੀ ਆਪਣੇ ਘਰ ਪਹੁੰਚ ਗਏ। ਸ਼ਿੰਦਾ: ਆ ਤੇਰੇ ਘਰਦਿਆਂ ਨੇ ਖਾਲੀ ਤੋਰਤੀ। ਸੁੱਖੀ: ਖਾਲੀ ਕਿੱਦਾਂ ਜੀ? ਸ਼ਿੰਦਾ: ਤੈਨੂੰ ਨਹੀਂ ਪਤਾ? ਸ਼ਿੰਦਾ: ਭੈਣ ਦਾ ਰਿਸ਼ਤਾ ਪੱਕਾ ਕਰਤਾ, ਇੱਕ ਮਠਾਈ ਦਾ ਡੱਬਾ ਵੀ ਨਹੀਂ ਦੇ ਸਕੇ। ਸੁੱਖੀ, ਤੁਸੀਂ ਜਾਣ ਦੀ ਕਾਹਲੀ ਕਰ ਲਈ, ਨਾਲੇ ਅਜੇ ਤਾਂ ਰਿਸ਼ਤਾ ਪੱਕਾ ਹੀ ਹੋਇਆ, ਜਦੋਂ ਮੰਗਣਾ ਹੋਵੇਗਾ ਫਿਰ ਕਰਨਗੇ ਸਭ ਦਾ ਮਾਣ ਤਾਣ। ਸ਼ਿੰਦਾ, ਹੂੰ ਮਾਣ ਤਾਣ, ਨਵਾਂ ਜਮਾਈ ਕੀ ਮਿਲਿਆ ਉਹਨਾਂ ਨੂੰ? ਵੱਡੇ ਨੂੰ ਤਾਂ ਭੁੱਲ ਹੀ ਗਏ, ਜਿਵੇਂ ਮੈਂ ਉੱਥੇ ਬੈਠਾ ਹੀ ਨਾ ਹੋਵਾਂ। ਸੁੱਖੀ, ਐਸੀ ਕੋਈ ਗੱਲ ਨਹੀਂ ਆ ਜੀ, ਤੁਸੀਂ ਵੀ ਪਤਾ ਨਹੀਂ ਕੀ ਕੀ ਸੋਚੀ ਜਾਂਦੇ ਹੋ। ਨਾਲੇ ਆ ਦੇਖੋ, ਮੰਮੀ ਜੀ ਨੇ ਪੈਸੇ ਦਿੱਤੇ ਸੀ ਆਉਣ ਲੱਗੇ ਨੂੰ ਕਿ ਜਾਂਦੇ ਹੋਏ ਰਸਤੇ 'ਚੋਂ ਮਠਿਆਈ ਖਰੀਦ ਲੈਣਾ। ਸ਼ਿੰਦਾ, ਕੋਈ ਜ਼ਰੂਰਤ ਨਹੀਂ ਮਠਿਆਈ ਮਠੂਈ ਦੀ। ਹਾਂ, ਨਾਲੇ ਜੀਜੇ ਵੱਲ ਬੜਾ ਖੁਸ਼ ਹੋ ਕੇ ਦੇਖਦੀ ਸੀ, ਲੱਗਦਾ ਬਾਹਲਾ ਪਸੰਦ ਆ ਗਿਆ। ਸੁੱਖੀ। ਸੁੱਖੀ ਸਮਝ ਗਈ ਸੀ ਉਹ ਕਿੱਥੇ ਬੋਲ ਰਿਹਾ। ਹਾਂਜੀ, ਮੈਂ ਦੇਖ ਰਹੀ ਸੀ, ਦੀਪੀ ਤੇ ਨੀਟੇ ਦੀ ਜੋੜੀ ਬਹੁਤ ਵਧੀਆ ਰਹੇਗੀ। ਚਲੋ ਜਦੋਂ ਮੈਂ ਚਾਹ ਬਣਾ ਕੇ ਲਿਆਉਣੀ ਆ, ਤੁਸੀਂ ਬੈਠੋ। ਉਹ ਗੱਲ ਨੂੰ ਟਾਲਣ ਲਈ ਉੱਠ ਕੇ ਰਸੋਈ ਵਿੱਚ ਚਲੀ ਗਈ। ਸੁੱਖੀ ਰਸੋਈ ਵਿੱਚ ਚਲੀ ਗਈ ਤੇ ਸ਼ਿੰਦੇ ਨੂੰ ਕਿਸੇ ਦਾ ਫੋਨ ਆ ਗਿਆ ਤੇ ਉਹ ਬਿਨਾਂ ਚਾਹ ਪੀਤੇ ਹੀ ਮੋਟਰਸਾਈਕਲ ਚੁੱਕ ਕੇ ਘਰੋਂ ਬਾਹਰ ਨਿਕਲ ਗਿਆ। ਸੁੱਖੀ ਨੇ ਕਦੇ ਵੀ ਆਪਣੇ ਮਾਂ-ਬਾਪ ਨੂੰ ਆਪਣੇ ਨਾਲ ਹੁੰਦੀਆਂ ਵਧੀਕੀਆਂ ਦਾ ਜ਼ਿਕਰ ਨਾ ਕੀਤਾ। ਸੁੱਖੀ ਨੇ ਆਪਣੇ ਮੁੰਡੇ ਪ੍ਰੀਤ ਨੂੰ ਚੁੱਕਿਆ ਜੋ ਰੋ ਰਿਹਾ ਸੀ। ਉਸਨੇ ਪ੍ਰੀਤ ਨੂੰ ਆਪਣੀ ਛਾਤੀ ਨਾਲ ਲਾ ਲਿਆ ਤੇ ਦੁੱਧ ਪਿਲਾਉਣ ਲੱਗੀ ਤੇ ਨਾਲ ਹੀ ਵਿੱਚ-ਵਿੱਚ ਆਪ ਹੀ ਚਾਹ ਦੀ ਘੁੱਟ ਭਰਦੀ ਤੇ ਸੁੱਖੇ ਦੇ ਵਤੀਰੇ ਬਾਰੇ ਸੋਚਦੀ ਰਹੀ। ਉਸ ਨੂੰ ਸਮਝ ਨਹੀਂ ਲੱਗ ਰਹੀ ਸੀ ਸ਼ਿੰਦੇ ਨੂੰ ਕਿਵੇਂ ਸਮਝਾਵੇ। ਹੁਣ ਸ਼ਿੰਦਾ ਕਦੀ-ਕਦੀ ਸ਼ਰਾਬ ਵੀ ਪੀ ਲੈਂਦਾ ਤੇ ਘਰ ਆ ਕੇ ਸੁੱਖੀ ਨਾਲ ਬੇਮਤਲਬ ਦੀ ਬਹਿਸ ਵੀ ਕਰਦਾ। ਸੁੱਖੀ ਨੇ ਉਸਦੇ ਸੁਭਾਅ ਨੂੰ ਸਮਝਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਮਝ ਨਾ ਪਾਈ। ਉਹ ਉਸੇ ਦੋਸਤ ਨਾਲ ਮਿਲਦਾ ਜੁਲਦਾ ਜਿਸ ਨੇ ਸੁੱਖੀ ਪ੍ਰਤੀ ਉਸਦੇ ਮਨ 'ਚ ਸ਼ੱਕ ਪੈਦਾ ਸੀ। ਸੁੱਖੀ ਆਪਣਾ ਫਰਜ਼ ਨਿਭਾਉਂਦੇ ਉਹ ਉਸ ਦਾ ਬਹੁਤ ਖਿਆਲ ਰੱਖਦੀ, ਕੱਪੜੇ ਧੋ ਕੇ ਪ੍ਰੈਸ ਕਰਕੇ ਅਲਮਾਰੀ 'ਚ ਟਿਕਾਉਂਦੀ, ਉਸ ਦੀਆਂ ਪੱਗਾਂ ਟੈਡੀਆਂ ਸਭ ਸਾਂਭ-ਸਾਂਭ ਰੱਖਦੀ, ਰੋਟੀ ਪਾਣੀ ਦਾ ਖਾਸ ਖਿਆਲ ਰੱਖਦੀ, ਉਸ ਨੂੰ ਪੁੱਛ ਕੇ ਉਸ ਦੀ ਪਸੰਦ ਦੀ ਸਬਜ਼ੀ ਬਣਾਉਂਦੀ। ਘਰ ਵੀ ਹਰ ਵਕਤ ਸਾਫ਼ ਸੁਥਰਾ ਹੁੰਦਾ, ਇੱਥੋਂ ਤੱਕ ਕਿ ਉਸਦੇ ਬੂਟ ਵੀ ਪਾਲਿਸ਼ ਕਰਕੇ ਦਿੰਦੀ। ਸਰਕਾਰੀ ਨੌਕਰੀ ਹੋਣ ਕਰਕੇ ਪੈਸੇ ਦੀ ਕੋਈ ਕਮੀ ਨਹੀਂ ਸੀ, ਪਰ ਸ਼ਿੰਦਾ ਘਰ ਪੈਸੇ ਦਾ ਕੋਈ ਹਿਸਾਬ ਨਾ ਦਿੰਦਾ। ਸੁੱਖੀ ਨੇ ਇੱਕ ਦੋ ਵਾਰ ਪੁੱਛਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਗੱਲ ਨਾ ਆਉਣ ਦਿੰਦਾ। ਹੌਲੀ-ਹੌਲੀ ਸ਼ਿੰਦਾ ਸ਼ਰਾਬ ਪੀਣ ਦਾ ਆਦੀ ਹੋ ਗਿਆ। ਹੁਣ ਰੋਜ਼ ਸ਼ਰਾਬ ਪੀਣ ਲੱਗਾ। ਸੁੱਖੀ ਨੇ ਬਹੁਤ ਸਮਝਾਇਆ, ਪਰ ਉਹ ਆਪਣੀ ਮਨਮਾਨੀ ਹੀ ਨਹੀਂ ਕਰਦਾ, ਸਗੋਂ ਉਸ ਤੇ ਹੱਥ ਵੀ ਚੁੱਕਣ ਲੱਗਾ। ਸੁੱਖੀ ਹੁਣ ਦੋ ਬੱਚਿਆਂ ਦੀ ਮਾਂ ਸੀ। ਉਸ ਦੇ ਕੋਲ ਦੂਜਾ ਬੱਚਾ ਉਸ ਦੀ ਧੀ ਸੀ। ਉਹ ਸਾਰਾ ਦਿਨ ਕੰਮ ਕਰਦੀ ਤੇ ਆਪਣੇ ਬੱਚੇ ਨਾਲ ਬਿਜ਼ੀ ਰਹਿੰਦੀ। ਉਧਰ ਤਕਦੀਰ ਵੀ 7ਵੀਂ ਕਲਾਸ ਵਿੱਚ ਹੋ ਚੁੱਕੀ ਸੀ। ਕੁਲਜੀਤ ਬਹੁਤ ਸਮੇਂ ਤੋਂ ਪੱਥਰੀ ਦੇ ਦਰਦ ਤੋਂ ਪਰੇਸ਼ਾਨ ਸੀ। ਉਹ ਸਵੇਰੇ ਉੱਠ ਕੇ ਤਕਦੀਰ ਨੂੰ ਤਿਆਰ ਕਰਦੀ ਤੇ ਨਾਸ਼ਤਾ ਬਣਾਉਂਦੀ, ਪਰ ਹੁਣ ਬਹੁਤ ਮੁਸ਼ਕਿਲ ਹੋ ਗਿਆ ਸੀ। ਉਸਨੇ ਬਹੁਤ ਦਵਾਈਆਂ ਖਾਧੀਆਂ ਕਿ ਸ਼ਾਇਦ ਦਵਾਈਆਂ ਨਾਲ ਘੁਲ ਕੇ ਪੱਥਰੀ ਬਾਹਰ ਨਿਕਲ ਜਾਵੇ, ਪਰ ਹੁਣ ਜ਼ਿਆਦਾ ਦਰਦ ਵਧਣ ਕਰਕੇ ਦੁਬਾਰਾ ਚੈੱਕਅਪ ਕਰਵਾਇਆ ਤਾਂ ਉਸ ਦਾ ਪਿੱਤਾ ਪੱਥਰੀਆਂ ਨਾਲ ਭਰਿਆ ਹੋਇਆ ਸੀ।
ਤੇ ਡਾਕਟਰ ਨੇ ਤੁਰੰਤ ਆਪਰੇਸ਼ਨ ਦਾ ਲਿਖ ਦਿੱਤਾ। ਹੁਣ ਤੱਕ ਤਕਦੀਰ ਦੇ ਪਾਪਾ ਬਲਦੇਵ ਸਿੰਘ ਨੇ ਵੀ ਮੋਹਾਲੀ ਆ ਕੇ ਪਲਾਟ ਲੈ ਕੇ ਵਧੀਆ ਖੁੱਲ੍ਹਾ ਡੁੱਲ੍ਹਾ ਘਰ ਬਣਾ ਲਿਆ ਸੀ ਤੇ ਤਕਦੀਰ ਤੋਂ ਛੋਟੀਆਂ ਦੋਨੋਂ ਕੁੜੀਆਂ ਨੂੰ ਪੜ੍ਹਨ ਲਗਾ ਦਿੱਤਾ ਸੀ। ਕੁਲਜੀਤ ਦੀ ਤਬੀਅਤ ਠੀਕ ਨਾ ਹੋਣ ਕਰਕੇ ਬਲਦੇਵ ਤੇ ਜਸਮੇਲ ਤਕਦੀਰ ਨੂੰ ਆਪਣੇ ਕੋਲ ਲੈ ਗਏ, ਪਰ ਉਸ ਦਾ ਉੱਥੇ ਦਿਲ ਨਹੀਂ ਲੱਗਦਾ ਸੀ। ਉਸ ਦੀਆਂ ਛੋਟੀਆਂ ਭੈਣਾਂ ਵੀ ਉਸ ਦੇ ਨਾਲ ਨਾ ਖੇਡਦੀਆਂ। ਜੇ ਤਕਦੀਰ ਉਹਨਾਂ ਕੋਲ ਜਾ ਕੇ ਬੈਠਦੀ ਤਾਂ ਉਹ ਦੋਨੋਂ ਤਕਦੀਰ ਨੂੰ ਇਕੱਲੀ ਛੱਡ ਉੱਥੋਂ ਉੱਠ ਜਾਂਦੀਆਂ। ਜਸਮੇਲ ਬਥੇਰਾ ਪਿਆਰ ਕਰਦੀ, ਪਰ ਤਕਦੀਰ ਬਹੁਤ ਸਮਾਂ ਆਪਣੀਆਂ ਕਿਤਾਬਾਂ ਨਾਲ ਹੀ ਬਿਤਾਉਂਦੀ। ਉੱਧਰ ਦੀਪੀ ਦੀ ਸਰਕਾਰੀ ਨੌਕਰੀ ਲੱਗ ਗਈ, ਪਰ ਉਸ ਦੀ ਡਿਊਟੀ ਬਠਿੰਡੇ ਲੱਗ ਗਈ। ਉੱਥੇ ਜੋ ਵੱਡਾ ਅਫਸਰ ਸੀ, ਉਹ ਸ਼ਿੰਦੇ ਦਾ ਰਿਸ਼ਤੇਦਾਰ ਸੀ। ਨੀਟਾ ਸ਼ਿੰਦੇ ਦੀ ਸਿਫਾਰਸ਼ ਪਵਾ ਸਕਦਾ ਸੀ। ਉਸ ਨੂੰ ਉਸਦੇ ਸੁਭਾਅ ਦਾ ਵੀ ਪਤਾ ਸੀ, ਇਸ ਲਈ ਉਸ ਦੇ ਨਾਲ ਗੱਲ ਕਰਨ ਤੋਂ ਝਿਜਕ ਰਿਹਾ ਸੀ। ਪਰ ਦੀਪੀ ਦੇ ਜ਼ਿਆਦਾ ਜ਼ੋਰ ਦੇਣ ਤੇ ਉਹ ਸੁੱਖੀ ਤੇ ਸਿੰਦੇ ਨੂੰ ਮਿਲਣ ਜਾਂਦੇ ਹਨ। ਦੀਪੀ ਦੀ ਸਰਕਾਰੀ ਨੌਕਰੀ ਲੱਗ ਗਈ ਸੀ। ਕੁਝ ਦੇਰ ਬਾਅਦ ਹੀ ਉਸ ਦੀ ਡਿਊਟੀ ਬਠਿੰਡੇ ਲੱਗ ਗਈ। ਉੱਥੇ ਦਾ ਜੋ ਵੱਡਾ ਅਫਸਰ ਸੀ, ਉਹ ਸ਼ਿੰਦੇ ਦਾ ਰਿਸ਼ਤੇਦਾਰ ਸੀ। ਦੀਪੀ ਤੇ ਨਾਟਾ ਸੁੱਖੀ ਤੇ ਸ਼ਿੰਦੇ ਦੇ ਘਰ ਆਉਂਦੇ ਹਨ ਤੇ ਗੱਲਾਂ ਹੀ ਗੱਲਾਂ ਵਿੱਚ ਦੀਪੀ ਦੀ ਬਦਲੀ ਬਾਰੇ ਗੱਲ ਕਰਦੇ ਹਨ। ਸ਼ਿੰਦਾ ਆਪ ਹੀ ਦੱਸਦਾ ਹੈ ਕਿ ਮੇਰੇ ਵੱਡੇ ਜੀਜੇ ਜੀ ਉਸੇ ਮਹਿਕਮੇ 'ਚ ਬਹੁਤ ਵੱਡੇ ਅਫਸਰ ਨੇ। ਆਪਾਂ ਉਹਨਾਂ ਨਾਲ ਗੱਲ ਕਰਕੇ ਦੀਪੀ ਦੀ ਬਦਲੀ ਉੱਥੇ ਹੀ ਕਰਵਾ ਦੇਵਾਂਗੇ, ਜਿਹੜਾ ਵੀ ਸਟੇਸ਼ਨ ਲਾਗੇ ਹੋਇਆ। ਸ਼ਿੰਦਾ ਦੀਪੀ ਨੂੰ ਬਹੁਤ ਪਿਆਰ ਨਾਲ ਬੁਲਾਉਂਦਾ ਹੈ ਤੇ ਨੀਟੇ ਨੂੰ ਵੀ ਆਪਣੇ ਛੋਟੇ ਭਰਾ ਦਾ ਦਰਜਾ ਦਿੰਦਾ ਹੈ। ਸੁੱਖੀ ਸ਼ਿੰਦੇ ਦੇ ਬਦਲੇ ਹੋਏ ਤੇਵਰ ਦੇਖ ਬਹੁਤ ਖੁਸ਼ ਵੀ ਹੁੰਦੀ ਆ, ਪਰ ਅੰਦਰੋਂ ਖਾਤੇ ਪਤਾ ਨਹੀਂ ਕੀ ਕੁਝ ਮਨ 'ਚ ਘੜੀ ਜਾਂਦੀ ਆ। ਸ਼ਿੰਦਾ ਤੇ ਨੀਟਾ ਉੱਪਰ ਵਾਲੇ ਕਮਰੇ 'ਚ ਸੋ ਜਾਂਦੇ ਹਨ, ਦੀਪੀ ਸੁੱਖੀ ਦੇ ਕਮਰੇ ਵਿੱਚ। ਰਾਤ ਨੂੰ ਸੁੱਖੀ ਤੇ ਦੀਪੀ ਬਹੁਤ ਸਾਰੀਆਂ ਗੱਲਾਂ ਕਰਦੀਆਂ ਹਨ। ਦੀਪੀ ਆਪਣੀ ਸਹੁੰ ਦੇ ਕੇ ਸੁੱਖੀ ਤੋਂ ਸ਼ਿੰਦੇ ਦੀ ਨੇਚਰ ਬਾਰੇ ਪੁੱਛਦੀ ਆ ਤਾਂ ਸੁੱਖੀ ਥੋੜ੍ਹਾ ਬਹੁਤ ਦੱਸ ਦਿੰਦੀ ਆ। ਦੀਪੀ ਹੈਰਾਨ ਹੁੰਦੀ ਆ ਕਿ ਦੀਦੀ, ਜੀਜਾ ਜੀ ਤਾਂ ਬਹੁਤ ਵਧੀਆ ਵਿਵਹਾਰ ਕਰ ਰਹੇ ਹਨ ਸਾਡੇ ਨਾਲ ਤੇ ਤੁਸੀਂ ਬਿਲਕੁਲ ਉਲਟ ਦੱਸ ਰਹੇ ਹੋ। ਸੁੱਖੀ: ਦੀਪੀ, ਮੈਂ ਖੁਦ ਨਹੀਂ ਸਮਝ ਸਕੀ ਹੁਣ ਤੱਕ ਇਸ ਬੰਦੇ ਨੂੰ, ਤੂੰ ਕਿਵੇਂ ਸਮਝ ਲਵੇਂਗੀ ਇੱਕ ਦਿਨ 'ਚ? ਦੀਪੀ: ਸੱਚੀ ਦੀਦੀ, ਬੰਦਿਆਂ ਨੂੰ ਸਮਝਣਾ ਬੜਾ ਔਖਾ ਕੰਮ ਆ। ਸੁੱਖੀ: ਲੈ ਦੱਸ, ਤੈਨੂੰ ਕੀ ਹੋਇਆ ਹੁਣ, ਤੂੰ ਕਿਉਂ ਅੱਖਾਂ ਭਰ ਲਈਆਂ? ਦੀਪੀ: ਕੀ ਦੱਸਾਂ ਦੀਦੀ, ਮੈਨੂੰ ਵੀ ਕਦੇ-ਕਦੇ ਸਮਝ ਨਹੀਂ ਆਉਂਦੀ। ਕਦੇ ਬਿਨਾਂ ਮਤਲਬ ਦੇ ਇੰਨਾ ਪਿਆਰ ਕੇ ਲੱਖਾਂ ਰੁਪਏ ਲਿਆ ਕੇ ਮੇਰੇ ਹੱਥਾਂ 'ਚ ਦੇ ਦਿੰਦਾ ਤੇ ਕਦੀ ਮੇਰੀ ਤਨਖਾਹ ਦਾ ਵੀ ਹਿਸਾਬ ਪੁੱਛਣ ਲੱਗ ਜਾਂਦਾ। ਸੁੱਖੀ: ਪਰ ਨੀਟੇ ਦੀ ਤਾਂ ਆਪਣੀ ਬਥੇਰੀ ਤਨਖਾਹ, ਨਾਲੇ ਉੱਪਰੋਂ ਵੀ ਬਥੇਰੇ ਨੋਟ ਬਣਾ ਲੈਂਦਾ, ਸ਼ਾਇਦ ਤੂੰ ਦੱਸਿਆ ਸੀ ਇੱਕ ਵਾਰ। ਦੀਪੀ: ਆਹੀ ਤਾਂ ਮੈਂ ਕਹਿੰਦੀ ਆ ਕਿ 2 ਨੰਬਰ ਦਾ ਪੈਸਾ ਕਦੇ ਕੰਮ ਨਹੀਂ ਆਉਂਦਾ।
ਆਪਾਂ ਦੋਵਾਂ ਦੀ ਕਮਾਈ ਹੀ ਬਥੇਰੀ ਆ। ਪਰ ਇਸ ਦੇ ਮਾਂ-ਬਾਪ ਵੀ ਬਹੁਤ ਖੁਸ਼ ਹੁੰਦੇ ਹਨ ਇਸ ਦੀ ਕਮਾਈ ਦੇਖ-ਦੇਖ ਤੇ ਇਹ ਸ਼ਰਾਬ ਦੀਆਂ ਭਰੀਆਂ ਪੇਟੀਆਂ ਗਿਫਟ ਕਰਦਾ ਆਪਣੇ ਪਿਓ ਤੇ ਹੋਰ ਰਿਸ਼ਤੇਦਾਰਾਂ ਨੂੰ। ਸੁੱਖੀ, ਤਾਈਓ ਚੰਗਾ ਲੱਗਦਾ ਹੋਣਾ ਉਹਨਾਂ ਨੂੰ ਜਦੋਂ ਸ਼ਰਾਬ ਨਾਲ ਤੋਲਦਾ ਉਹਨਾਂ ਨੂੰ। ਦੀਪੀ, ਹੋਰ ਕੀ ਦੀਦੀ, ਮੈਂ ਤਾਂ ਆਪ ਰੋਕਦੀ ਰਹਿੰਦੀ ਆ, ਪਰ ਇੰਨਾ ਸ਼ੁਕਰ ਆ ਆਪ ਨਹੀਂ ਪੀਂਦਾ ਬਹੁਤੀ, ਪਰ ਕਦੇ ਕਦਾਈ ਘੁੱਟ ਲਗਾ ਹੀ ਲੈਂਦਾ। ਸੁੱਖੀ, ਦੀਪੀ ਭੈਣੇ ਧਿਆਨ ਰੱਖੀ, ਇਹ ਤਾਂ ਬਹੁਤ ਭੈੜੀ ਚੀਜ਼ ਆ, ਇੱਕ ਵਾਰ ਮੂੰਹ ਨੂੰ ਲੱਗ ਗਈ ਫੇਰ ਪਿੱਛਾ ਨਹੀਂ ਛੱਡਦੀ। ਦੀਪੀ, ਹਾਂ ਦੀਦੀ, ਮੈਨੂੰ ਵੀ ਇਹੋ ਲੱਗਦਾ ਰਹਿੰਦਾ ਕਿਤੇ ਰੋਜ਼ ਨਾ ਪੀਣ ਲੱਗ ਜਾਵੇ। ਨਾਲੇ ਉਹਨਾਂ ਦੇ ਘਰ ਤਾਂ ਸਹੁਰਾ, ਜਮਾਈ ਭਾਈ ਤੇ ਆਪ ਹੀ ਇਕੱਠੇ ਹੋ ਪੇਟੀਆਂ ਖਾਲੀ ਕਰ ਦਿੰਦੇ ਨੇ ਤੇ ਐਵੇਂ ਪਏ ਹੁੰਦੇ ਮੰਜਿਆਂ ਸੋਫਿਆਂ ਤੇ ਜਿਵੇਂ ਲਾਸ਼ਾਂ ਬਿਖਰੀਆਂ ਹੋਣ। ਕਮਰਿਆਂ 'ਚ ਸੜੇਹਾਦ ਮਾਰਦੀ ਆ ਤੇ ਫਿਰ ਅੰਦਰ ਵੜਨ ਨੂੰ ਜੀ ਨਹੀਂ ਕਰਦਾ। ਸੁੱਖੀ, ਹਾਏ ਹਾਏ, ਐਵੇਂ ਨਾ ਬੋਲ, ਸ਼ੁਭ ਸ਼ੁਭ ਬੋਲ। ਦੀਪੀ ਭੈਣੇ, ਤੇਰੇ ਘਰ ਦਾ ਤਾਂ ਬਾਹਲਾ ਹੀ ਬੁਰਾ ਹਾਲ ਆ। ਦੀਪੀ, ਜੋ ਦਿਸਦਾ ਮਹਿਸੂਸ ਹੁੰਦਾ ਉਹੀਓ ਕਿਹਾ। ਦੀਦੀ ਮੈਂ ਵੀ ਤਾਂ, ਪਰ ਮੈਨੂੰ ਇੱਕ ਗੱਲ ਦੱਸ, ਜੀਜਾ ਜੀ ਕੀ ਕਹਿੰਦੇ ਨੇ ਤੁਹਾਨੂੰ? ਕਾਹਦਾ ਗੁੱਸਾ ਤੁਹਾਡੇ ਨਾਲ ਹੁਣ ਤੱਕ? ਸੁੱਖੀ, ਕੀ ਦੱਸਾਂ ਭੈਣੇ, ਬਸ ਉਹੀ ਚਿੱਠੀ ਵਾਲੀ ਗੱਲ ਹੁਣ ਤੱਕ ਲੈ ਕੇ ਬੈਠੇ ਹਨ ਕਿ ਤੂੰ ਮੇਰੀ ਚਿੱਠੀ ਮੋੜਤੀ ਸੀ, ਤੈਨੂੰ ਕੋਈ ਹੋਰ ਪਸੰਦ ਹੋਊ। 100 ਵਾਰ ਸਮਝਾਉਣ ਤੇ ਵੀ ਇਸ ਬੰਦੇ ਦੀ ਗੱਲ ਸਮਝ ਨਹੀਂ ਲੱਗਦੀ, ਜਾਂ ਫਿਰ ਇਹ ਜਾਣਬੁੱਝ ਕੇ ਸਮਝਣਾ ਨਹੀਂ ਚਾਹੁੰਦਾ। ਕਦੇ ਠੀਕ ਹੋ ਜਾਂਦੇ ਨੇ, ਕਦੇ ਫਿਰ ਉਹੀਓ ਗੱਲ ਲੈ ਕੇ ਬਹਿ ਜਾਂਦੇ ਹਨ। ਦੀਪੀ, ਸੱਚੀ ਦੀਦੀ, ਸ਼ਰਾਬੀਆਂ ਦੀ ਗੱਲ ਸਮਝਣੀ ਔਖੀ ਆ। ਇੰਨਾ ਸ਼ੁਕਰ ਹੈ ਰੱਬ ਦਾ ਘਰੇ ਸਿੱਧੇ ਆਉਂਦੇ ਨੇ, ਹੋਰਾਂ ਵਾਂਗ ਚੁੱਕ ਕੇ ਤਾਂ ਨਹੀਂ ਲਿਆਉਣੇ ਪੈਂਦੇ। ਸੁੱਖੀ, ਲੱਗਦਾ ਉਹ ਦਿਨ ਵੀ ਦੂਰ ਨਹੀਂ ਜੇ ਹੁਣ ਨਾ ਸੁਧਰੇ। ਉਹ ਅੱਖਾਂ ਭਰਦੀ ਬੋਲੀ। ਦੀਪੀ ਨੇ ਆਪਣੀ ਭੈਣ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਦੋਨੋਂ ਹੀ ਰੋ ਪਈਆਂ। ਸੁੱਖੀ, ਦੀਪੀ, ਮੈਂ ਤਾਂ ਕਦੇ ਕੋਈ ਗੱਲ ਕਿਸੇ ਨਾਲ ਸਾਂਝੀ ਨਹੀਂ ਕੀਤੀ। ਪਾਪਾ ਦਾ ਵੀ ਬਲੱਡ ਪ੍ਰੈਸ਼ਰ ਬਹੁਤ ਵਧਣ ਲੱਗ ਗਿਆ ਤੇ ਮੰਮੀ ਵੀ ਠੀਕ ਨਹੀਂ ਰਹਿੰਦੇ। ਮੈਂ ਉਹਨਾਂ ਤੇ ਆਪਣਾ ਹੋਰ ਬੋਝ ਨਹੀਂ ਪਾਉਣਾ ਚਾਹੁੰਦੀ। ਦੀਪੀ, ਹਾਂ ਦੀਦੀ, ਮੰਮੀ ਦਾ ਮੈਨੂੰ ਵੀ ਬਹੁਤ ਫਿਕਰ ਰਹਿੰਦਾ। ਮੰਮੀ ਜੀ ਵੀ ਕਮਜ਼ੋਰ ਹੋ ਗਏ ਆਪਰੇਸ਼ਨ ਤੋਂ ਬਾਅਦ, ਤਾਂ ਹੀ ਤਕਦੀਰ ਨੂੰ ਵੀ ਬਲਦੇਵ ਜੀਜਾ ਜੀ ਤੇ ਜਸਮੇਲ ਭੈਣ ਲੈ ਗਈ ਆਪਣੇ ਕੋਲ। ਚਲ ਇੰਨਾ ਹੈ ਕਿ ਕੋਲ ਹੋਣ ਕਰਕੇ ਮੈਂ ਗੇੜਾ ਜ਼ਰੂਰ ਮਾਰ ਆਉਂਦੀ ਹਾਂ। ਉਹ ਵੀ ਤੁਹਾਡੀ ਹੀ ਫਿਕਰ ਕਰਦੇ ਨੇ ਦੋਨੋਂ ਜਣੇ। ਸੁੱਖੀ, ਚੱਲ ਇਹ ਵੀ ਸ਼ੁਕਰ ਆ ਕਿ ਨੀਟਾ ਜਾ ਆਉਂਦਾ ਤੇਰੇ ਨਾਲ। ਦੀਪੀ, ਦਿਨ 'ਚ ਠੀਕ ਹੁੰਦਾ ਏ ਬਿਲਕੁਲ, ਪਰ ਦੋ ਪੈਗ ਲਗਾ ਮੈਨੂੰ ਬੇਗਾਨੀ ਕਰ ਦਿੰਦਾ ਤੇ ਆਪਣੀ ਮਾਂ ਦੀ ਹੀ ਭੈਣ ਦੀ ਗੱਲ ਸੁਣਦਾ ਉਹ ਵੀ। ਸੁੱਖੀ, ਕੋਈ ਨਾ ਦੀਪੀ, ਹੋ ਜੂ ਠੀਕ, ਤੂੰ ਪਿਆਰ ਨਾਲ ਸਮਝਾਇਆ ਕਰ। ਮੈਨੂੰ ਪਤਾ ਤੂੰ ਵੀ ਗੁੱਸਾ ਬਾਹਲਾ ਛੇਤੀ ਕਰਦੀ ਆ, ਛੇਤੀ ਹੀ ਤੱਤੇ ਘਾਹ ਹੋ ਜਾਨੀ ਆ। ਦੀਪੀ, ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ? ਉਸ ਦੀਆਂ ਦੋਨੇ ਭੈਣਾਂ ਦੂਜੇ ਦਿਨ ਹੀ ਤੁਰੀਆਂ ਹੁੰਦੀਆਂ, ਘਰ ਵਾਲਿਆਂ ਤੇ ਬੱਚਿਆਂ ਸਮੇਤ, ਤੇ ਰਾਤ ਦੇ 12-12 ਵਜੇ ਤੱਕ ਬੈਠੇ ਰਹਿੰਦੇ। ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ ਟਾਈਮ ਦਾ। ਸ਼ਰਾਬ ਪੀ ਕੇ ਪਤਾ ਨਹੀਂ ਕਿਹੜੀਆਂ ਗੱਲਾਂ ਸ਼ੁਰੂ ਕਰਦੀਆਂ ਹਨ ਜੋ ਖਤਮ ਹੋਣ ਦਾ ਨਾਮ ਨਹੀਂ ਲੈਂਦੀਆਂ।
ਸੁੱਖੀ, ਤੇਰੀ ਸੱਸ ਨਹੀਂ ਕੁਝ ਕਹਿੰਦੀ? ਉਹ ਨਹੀਂ ਰੋਕਦੀ? ਦੀਪੀ, ਉਸਦੀ ਹੀ ਸਾਰੀ ਸ਼ੈ ਆ ਉਹਨਾਂ ਨੂੰ, ਕਿਉਂਕਿ ਉਹ ਕਹਿੰਦੀ ਰਹਿੰਦੀ ਆ ਕਿ ਖਾਂਦੇ ਪੀਂਦੇ ਘਰਾਂ ਦੇ ਮੁੰਡੇ ਨੇ, ਜੇ ਘੁੱਟ ਲਾ ਵੀ ਲੈਣਗੇ ਤਾਂ ਕੀ ਹੋ ਜੂ। ਫਿਰ ਜਦੋਂ ਅੱਧੀ ਅੱਧੀ ਰਾਤ ਤੱਕ ਪੀ ਜਾਣਗੇ, ਫਿਰ ਕਹਿ ਬਸ ਕਰੋ ਮੁੰਡਿਓ। ਸੁੱਖੀ, ਫਿਰ ਹਟ ਜਾਂਦੇ ਹੋਣੇ ਪੀਣੋਂ? ਦੀਪੀ, ਫਿਰ ਕੀ, ਫਿਰ ਉਹ ਦਾਰੂ ਦੇ ਲੋਚ ਕਿੱਥੇ ਸੁਣਦੇ ਆ ਕਿਸੇ ਦੀ। ਅਸੀਂ ਦਰਾਣੀ ਜਠਾਣੀ ਵੇਟਰਾਂ ਵਾਂਗ ਘੁੰਮਦੇ ਇਹਨਾਂ ਦੇ ਅੱਗੇ ਪਿੱਛੇ, ਕਦੀ ਸਬਜ਼ੀ ਲਿਆਓ, ਸਲਾਦ ਲਿਆਓ, ਕਦੀ ਸੂਲਾ, ਉੱਤੋਂ ਸਵੇਰੇ ਦਫ਼ਤਰ ਜਾਣ ਦੀ ਟੈਨਸ਼ਨ। ਆਹ ਮਾਹੌਲ ਆ ਸਾਡੇ ਘਰ ਦਾ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਸੁੱਖੀ, ਕੋਈ ਗੱਲ ਨਹੀਂ, ਤੇਰੀ ਬਦਲੀ ਦਾ ਹੋ ਜਾਵੇ ਇੱਕ ਵਾਰ, ਕਿੱਥੇ ਹੁੰਦੀ ਆ, ਫਿਰ ਸੋਚਦੇ ਹਾਂ ਕੁਝ। ਤੂੰ ਆਪਣੀ ਜੀਜੇ ਨਾਲ ਗੱਲ ਕਰੀਂ, ਤੇਰੇ ਨਾਲ ਤਾਂ ਬਹੁਤ ਵਧੀਆ ਗੱਲ ਕਰਦਾ, ਬਿਲਕੁਲ ਆਪਣੀ ਛੋਟੀ ਭੈਣ ਵਾਂਗ। ਦੀਪੀ, ਹਾਂ ਦੀਦੀ, ਸਵੇਰੇ ਕਰਾਂਗੀ ਗੱਲ, ਨਾਲੇ ਦੋਵੇਂ ਸੋਫੀ ਹੋਣਗੇ। ਚਲੋ ਹੁਣ ਆਪਾਂ ਸੋਈਏ। ਤੇ ਉਸ ਦੋਵੇਂ ਭੈਣਾਂ ਜੱਫੀ ਪਾ ਕੇ ਐਵੇਂ ਸੁੱਤੀਆਂ ਜਿਵੇਂ ਬਚਪਨ ਵਿੱਚ ਭੂਤਾਂ ਵਾਲੀ ਕਹਾਣੀ ਸੁਣਨ ਤੋਂ ਬਾਅਦ ਸੌਂਦੀਆਂ ਸਨ। ਸੁੱਖੀ ਤੇ ਦੀਪੀ ਦੋਵੇਂ ਇੱਕ ਦੂਜੀ ਕੋਲ ਆਪਣੇ ਦੁੱਖ ਸੁੱਖ ਕਰਦੀਆਂ ਅਖੀਰ ਜਿਵੇਂ ਜੱਫੀ ਪਾ ਕੇ ਸੋ ਜਾਂਦੀਆਂ ਹਨ, ਜਿਵੇਂ ਬਚਪਨ ਵਿੱਚ ਭੂਤਾਂ ਵਾਲੀ ਕਹਾਣੀ ਸੁਣਨ ਤੋਂ ਬਾਅਦ ਡਰ ਕੇ ਸੌਂਦੀਆਂ ਸਨ। ਰਾਤ 1 ਵਜੇ ਦੇ ਕਰੀਬ ਦੀਆਂ ਸੁੱਤੀਆਂ ਦੋਵਾਂ ਦੀ ਸਵੇਰੇ ਅੱਖ ਹੀ ਨਾ ਖੁੱਲੀ। ਠਕ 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 ਸ਼ਿੰਦਾ ਦਰਵਾਜ਼ਾ ਖੜਕਾ ਰਿਹਾ ਸੀ ਤੇ ਨੀਟਾ ਹੱਸ ਰਿਹਾ ਸੀ। ਸ਼ਿੰਦੇ ਦੀ ਆਦਤ ਸੀ ਸਵੇਰੇ ਤੜਕੇ ਉੱਠਣ ਦੀ। ਉਹ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਦੀ ਆਵਾਜ਼ ਦੇ ਨਾਲ ਹੀ ਉੱਠ ਖੜਦਾ ਸੀ ਤੇ ਘਰ ਦੀ ਛੱਤ ਤੇ ਹੀ ਟਹਿਲਣ ਲੱਗ ਜਾਂਦਾ। ਨੀਟਾ ਵੀ ਜਲਦੀ ਉੱਠਦਾ ਤੇ ਸਵੇਰੇ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਜ਼ਰੂਰ ਟੇਕਣ ਜਾਂਦਾ। ਦੀਪੀ ਨੂੰ ਨੀਟਾ ਹੀ ਉਠਾਉਂਦਾ ਸੀ ਤੇ ਸਵੇਰੇ ਕਦੀ-ਕਦੀ ਚਾਹ ਵੀ ਬਣਾ ਕੇ ਦੇ ਦਿੰਦਾ ਸੀ। ਉਦੋਂ ਦੀਪੀ ਨੂੰ ਉਹ ਬਹੁਤ ਚੰਗਾ ਲੱਗਦਾ ਸੀ ਤੇ ਉਹ ਉਸ ਤੇ ਬਹੁਤ ਪਿਆਰ ਲੁਟਾਉਂਦੀ। ਦਰਵਾਜ਼ੇ ਦੀ ਠਕ-ਠਕ ਸੁਣ ਉਹ ਦੋਵੇਂ ਜਣੀਆਂ ਅੱਬੜਵਾਹੇ ਉੱਠੀਆਂ। ਸੁੱਖੀ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤੇ ਬੋਲੀ। ਸੁੱਖੀ, ਉਹ ਸੌਰੀ ਸੌਰੀ, ਅੱਖ ਹੀ ਨਹੀਂ ਖੁੱਲੀ ਅੱਜ ਤਾਂ। ਸ਼ਿੰਦਾ ਕੁਝ ਬੋਲਦਾ ਇਸ ਤੋਂ ਪਹਿਲਾਂ ਹੀ ਨੀਟਾ ਬੋਲ ਪਿਆ, ਰਾਤੀ ਸ਼ਿਕਾਇਤਾਂ ਲਗਾਈਆਂ ਹੋਣਗੀਆਂ ਸਾਲੀ ਸਾਹਿਬਾ, ਦੀਪੀ ਨੇ ਮੇਰੀਆਂ ਤੇ ਤੁਸੀਂ ਭਾਜੀ ਦੀਆਂ ਇੱਕ ਦੂਜੇ ਨੂੰ। ਸੁੱਖੀ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਦੀਪੀ ਬੋਲੀ। ਦੀਪੀ, ਹਾਂਜੀ ਹਾਂ ਬਿਲਕੁਲ, ਸਾਰੀ ਰਾਤ ਨਹੀਂ ਸੁੱਤੀਆਂ, ਜਦੋਂ ਸੁੱਤੀਆਂ ਤਾਂ ਤੁਸੀਂ ਉਠਾ ਦਿੱਤਾ। ਸੁੱਖੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ। ਕਹਿੰਦੀ ਹੋਈ ਉਹ ਬੈੱਡ ਤੋਂ ਉੱਠਣ ਲੱਗੀ। ਨੀਟਾ, ਸੁੱਖੀ ਤੇ ਦੀਪੀ ਅਜੇ ਗੱਲ ਕਰ ਹੀ ਰਹੇ ਸਨ ਕਿ ਸ਼ਿੰਦਾ ਚਾਹ ਦੇ ਕੱਪ ਟਰੇ 'ਚ ਸਜਾ ਕੇ ਖੜਾ ਸੀ। ਸੁੱਖੀ ਵੀ ਹੈਰਾਨ ਹੋਈ ਖੜੀ ਸੀ ਕਿ ਕਿਵੇਂ ਸ਼ਿੰਦਾ ਚਾਹ ਬਣਾ ਲਿਆਇਆ, ਇਹ ਤਾਂ ਕਦੀ ਪਾਣੀ ਦਾ ਗਲਾਸ ਚੁੱਕ ਕੇ ਨਹੀਂ ਪੀਂਦਾ। ਉਹ ਅਜੇ ਸੋਚ ਹੀ ਰਹੀ ਸੀ ਕਿ ਦੀਪੀ ਨੀਟੇ ਨੂੰ ਬੋਲ ਪਈ, ਤੁਸੀਂ ਇੱਥੇ ਆ ਕੇ ਵੀ ਸ਼ੁਰੂ ਹੋ ਗਏ। ਨੀਟਾ, ਯਾਰ ਤੈਨੂੰ ਪਤਾ ਹੀ ਤਾਂ ਹੈ ਅੱਜ ਜਾਣਾ ਆਪਾਂ ਬਠਿੰਡੇ, ਭਾਜੀ ਨੇ ਵੀ ਜਾਣਾ ਨਾਲ ਆਪਣੇ, ਤੁਸੀਂ ਵੀ ਚਾਹ ਪੀਓ ਤੇ ਜਲਦੀ ਤਿਆਰ ਹੋਵੋ। ਦੀਪੀ, ਤੁਸੀਂ ਮਤਲਬ? ਨੀਟਾ, ਸੁੱਖੀ ਦੀਦੀ ਤੇ ਤੂੰ ਦੋਨੋਂ ਹੀ। ਸੁੱਖੀ, ਪਰ ਮੇਰਾ ਕੀ ਕੰਮ ਉੱਥੇ? ਨਹੀਂ ਨਹੀਂ, ਮੈਂ ਨਹੀਂ ਜਾਣਾ। ਉਹ ਸ਼ਿੰਦੇ ਤੋਂ ਡਰਦੀ ਆਪ ਹੀ ਮਨਾ ਕਰ ਰਹੀ ਸੀ। ਸ਼ਿੰਦਾ, ਕਿਉਂ, ਤੂੰ ਕਿਉਂ ਨਹੀਂ ਜਾ ਸਕਦੀ? ਮੈਂ ਕਹਿ ਰਹੀ ਹਾਂ ਆਪਾਂ ਚਾਰੋਂ ਚੱਲਦੇ ਹਾਂ, ਇਸੀ ਬਹਾਨੇ ਘੁੰਮ ਆਵਾਂਗੇ।
ਸੁੱਖੀ, ਪਰ ਬੱਚੇ? ਉਹ ਬੱਚਿਆਂ ਦੀ ਫਿਕਰ ਕਰਦੀ ਬੋਲੀ। ਦੀਪੀ, ਕੋਈ ਗੱਲ ਨਹੀਂ ਦੀਦੀ, ਬੱਚੇ ਵੀ ਨਾਲ ਹੀ ਲੈ ਚੱਲਾਂਗੇ। ਨੀਟਾ, ਨਹੀਂ ਨਹੀਂ, ਬੱਚੇ ਘਰੇ ਮਾਸੀ ਜੀ ਨੇ ਸੰਭਾਲ ਲੈਣਗੇ, ਕਿਹੜਾ ਛੋਟੇ ਨੇ ਹੁਣ ਉਹ। ਜੇ ਬਹੁਤਾ ਕਰਦੀਆਂ ਤੇ ਰਵਨੂਰ ਨੂੰ ਨਾਲ ਲੈ ਕੇ ਚੱਲਿਓ। ਦੀਪੀ, ਹਾਂ ਰਵਨੂਰ ਬਹੁਤ ਕਰਦੀ ਆ ਮੇਰਾ ਵੀ, ਉਹਨੂੰ ਵੀ ਨਾਲ ਲੈ ਕੇ ਚੱਲਾਂਗੇ। ਸ਼ਿੰਦਾ, ਨਹੀਂ ਯਾਰ, ਬਠਿੰਡਾ ਤਾਂ ਬਹੁਤ ਦੂਰ ਆ, ਨਾਲੇ ਕੀ ਪਤਾ ਕਿੰਨਾ ਸਮਾਂ ਲੱਗੇ ਉੱਥੇ ਆਪਾਂ ਨੂੰ, ਆਉਂਦਿਆਂ ਹਨੇਰਾ ਹੋ ਜਾਣਾ। ਇੰਨੇ ਨੂੰ ਸੁੱਖੀ ਤੇ ਦੀਪੀ ਨੇ ਵੀ ਚਾਹ ਖਤਮ ਕੀਤੀ ਤੇ ਦੋਨੇ ਭੈਣਾਂ ਨੇ ਮਿਲ ਕੇ ਫਟਾਫਟ ਨਾਸ਼ਤਾ ਤਿਆਰ ਕੀਤਾ। ਸਾਰਿਆਂ ਨੂੰ ਨਾਸ਼ਤਾ ਕਰਵਾ ਕੇ ਉਹ ਦੋਵੇਂ ਫੇਰ ਤਿਆਰ ਹੋਣ ਲੱਗੀਆਂ। ਦੀਪੀ ਨੇ ਤਾਂ ਭਾਰਾ ਜਿਹਾ ਵਧੀਆ ਸੂਟ ਪਾ ਲਿਆ, ਬਹੁਤ ਹੀ ਸੋਹਣੀ ਲੱਗ ਰਹੀ ਸੀ। ਇੰਨੇ ਨੂੰ ਸੁੱਖੀ ਵੀ ਤਿਆਰ ਹੋ ਕੇ ਆ ਗਈ। ਉਸਨੇ ਵੀ ਗੁਲਾਬੀ ਰੰਗ ਦਾ ਸੂਟ ਪਾਇਆ, ਜਿਸ ਦੇ ਦੁਪੱਟੇ ਤੇ ਸੁੱਖੀ ਨੇ ਆਪ ਕਢਾਈ ਕੱਢੀ ਹੋਈ ਸੀ। ਨੀਟੇ ਨੇ ਦੀਪੀ ਦੇ ਦੁਪੱਟੇ ਨਾਲ ਮੇਲ ਕਰਦੀ ਪੱਗ ਬੰਨ੍ਹੀ। ਉਸਨੇ ਦੇਖਿਆ ਸ਼ਿੰਦਾ ਵੀ ਪੱਗ ਦੀ ਪੂਣੀ ਕਰ ਰਿਹਾ। ਉਹ ਉਸਦੇ ਕੋਲ ਗਿਆ ਤੇ ਬੋਲਿਆ। ਨੀਟਾ, ਭਾਜੀ ਤੁਸੀਂ ਇਹ ਬਲੈਕ ਪੱਗ ਕਿਉਂ ਬੰਨ੍ਹ ਰਹੇ ਹੋ? ਸ਼ਿੰਦਾ, ਕਿਉਂ ਭਾਜੀ, ਕੀ ਹੋਇਆ? ਤੁਹਾਨੂੰ ਪਸੰਦ ਨਹੀਂ ਹੈ ਨਾ? ਨੀਟਾ, ਓ ਨਹੀਂ ਨਹੀਂ ਭਾਜੀ, ਇਹ ਗੱਲ ਨਹੀਂ, ਤੁਸੀਂ ਵੀ ਸਾਲੀ ਸਾਹਿਬਾ ਦੇ ਨਾਲ ਦੀ ਮੈਚ ਕਰਦੀ ਗੁਲਾਬੀ ਪੱਗ ਬੰਨੋ। ਸ਼ਿੰਦਾ ਹੱਸਦਾ ਹੋਇਆ, ਲੈ ਯਾਰ, ਮੈਂ ਕੋਈ ਮੁਕਲਾਵਾ ਲੈਣ ਚੱਲਿਆ? ਨੀਟਾ, ਰਾਜ਼ ਦੀ ਗੱਲ ਆ ਭਾਜੀ, ਇਹ ਬੜਾ ਸੌਖਾ ਤਰੀਕਾ ਘਰ ਵਾਲੀਆਂ ਨੂੰ ਖੁਸ਼ ਰੱਖਣ ਦਾ। ਸ਼ਿੰਦਾ, ਕਿਹੜਾ ਤਰੀਕਾ? ਉਸਨੇ ਉਤਸੁਕਤਾ ਨਾਲ ਪੁੱਛਿਆ। ਨੀਟਾ, ਕਰਨਾ ਕੁਝ ਵੀ ਨਹੀਂ, ਬਸ ਜਿਹੜਾ ਸੂਟ ਉਹ ਪਾਵੇ ਉਸ ਦੇ ਨਾਲ ਦੀ ਮੈਚ ਕਰਦੀ ਪੱਗ ਬੰਨ੍ਹ ਲਓ, ਫੇਰ ਦੇਖੋ ਘਰ ਵਾਲੀ ਨੂੰ ਲੱਗੂ ਵੀ ਇਹ ਤਾਂ ਮੇਰਾ ਬਾਹਲਾ ਹੀ ਤੇ ਉਹ ਕਰਦਾ। ਸ਼ਿੰਦਾ, ਭਾਜੀ ਮੈਂ ਇੰਨੀ ਟੈਨਸ਼ਨ ਨਹੀਂ ਲਈ ਕਦੀ। ਨੀਟਾ, ਤਾਂ ਫਿਰ ਮੇਰੀ ਮੰਨੋ, ਅੱਜ ਹੀ ਇਹ ਕੰਮ ਸ਼ੁਰੂ ਕਰ ਦਿਓ। ਦੇਖੋ ਰਹਿਣਾ ਤਾਂ ਉਹਦੇ ਨਾਲ ਹੀ ਹੁੰਦਾ, ਕਿਉਂ ਨਾ ਨਿੱਕੀ ਨਿੱਕੀ ਗੱਲ ਤੇ ਖੁਸ਼ ਰੱਖੀਏ, ਨਾ ਪੈਸਾ ਲੱਗੇ ਨਾ ਧੇਲਾ, ਉੱਤੋਂ ਰੰਗ ਵੀ ਚੋਖਾ ਆਊ। ਤੇ ਉਹ ਦੋਵੇਂ ਹੱਥ ਤੇ ਹੱਥ ਮਾਰ ਕੇ ਹੱਸਦੇ ਹਨ। ਕੁਝ ਦੇਰ ਬਾਅਦ ਉਹ ਚਾਰੋਂ ਕਾਰ 'ਚ ਬਹਿ ਕੇ ਬਠਿੰਡੇ ਜਾਣ ਨੂੰ ਰਵਾਨਾ ਹੁੰਦੇ ਹਨ। ਸ਼ਿੰਦੇ ਦੇ ਕਹਿਣ ਤੇ ਸੁੱਖੀ ਦੋਵਾਂ ਬੱਚਿਆਂ ਨੂੰ ਘਰ ਹੀ ਆਪਣੀ ਸੱਸ ਕੋਲ ਛੱਡ ਦਿੰਦੇ ਆ। ਬਠਿੰਡੇ ਪਹੁੰਚ ਕੇ ਉਹ ਦੀਪੀ ਦੀ ਬਦਲੀ ਬਾਰੇ ਗੱਲ ਕਰਦੇ ਹਨ। ਸ਼ਿੰਦੇ ਤੇ ਸੁੱਖੀ ਨੂੰ ਮਿਲੇ ਉਹਨਾਂ ਦੇ ਜੀਜੇ ਜੀ ਬਹੁਤ ਖੁਸ਼ ਹੁੰਦੇ ਹਨ। ਸ਼ਿੰਦਾ ਤੇ ਨੀਟਾ ਸਾਰੀ ਗੱਲ ਕਰਦੇ ਹਨ ਤੇ ਇੱਕ ਪੋਸਟ ਸੁੱਖੀ ਦੇ ਸ਼ਹਿਰ ਵਿੱਚ ਖਾਲੀ ਹੁੰਦੀ ਆ ਤੇ ਦੂਜੀ ਫਿਰੋਜ਼ਪੁਰ ਸੀ। ਸ਼ਿੰਦੇ ਨੇ ਕਿਹਾ, ਭਾਜੀ ਤੁਸੀਂ ਸਾਡੇ ਸ਼ਹਿਰ ਦੀ ਹੀ ਬਦਲੀ ਕਰਵਾ ਦੇਵੋ, ਫਿਰ ਆਪਾਂ ਚੰਡੀਗੜ੍ਹ ਦੀ ਬਾਅਦ 'ਚ ਕਰਵਾ ਲਵਾਂਗੇ। ਬਠਿੰਡੇ ਤੇ ਫਿਰੋਜ਼ਪੁਰ ਨਾਲੋਂ ਇੱਥੇ ਵਧੀਆ, ਨਾਲੇ ਅਸੀਂ ਵੀ ਇੱਥੇ ਹੀ ਆ। ਨੀਟਾ ਤੇ ਦੀਪੀ ਨੂੰ ਵੀ ਇਹੀ ਠੀਕ ਲੱਗਾ ਤੇ ਦੀਪੀ ਦੀ ਬਦਲੀ ਸੁੱਖੀ ਦੇ ਸ਼ਹਿਰ ਦੀ ਹੋ ਗਈ ਤੇ ਉਹ ਸਾਰੇ ਵਾਪਸ ਚੱਲ ਪਏ। ਪਰ ਅਜੇ ਨੀਟੇ ਦੇ ਘਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਦੀਪੀ ਵੀ ਸੋਚ ਰਹੀ ਸੀ ਕਿ ਘਰੋਂ ਬਾਹਰ ਰਹਿਣਾ ਕਿੰਨਾ ਮੁਸ਼ਕਿਲ ਹੋਵੇਗਾ ਜੇ ਸੱਸ। ਧੰਨਵਾਦ ਜੀ ਸਾਰਿਆਂ ਦਾ। ਇਹ ਕਹਾਣੀ ਦਾ ਅਗਲਾ ਭਾਗ ਲੈ ਕੇ ਕੱਲ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।